ਮੁੱਢਲਾ ਸਿਹਤ ਕੇਂਦਰ ਆਮ ਆਦਮੀ ਕਲੀਨਿਕ ਦੀ ਬਿਲਡਿੰਗ ਦੀ ਦਿੱਖ ਤਾਂ ਬੇਹੱਦ ਹੀ ਬਹੁਤ ਹੀ ਚੰਗੀ ਹੈ। ਇੱਥੇ ਪੂਰਾ ਸਟਾਫ ਵੀ ਮਿਹਨਤੀ ਹੈ ਤੇ ਲਗਨ ਨਾਲ ਕੰਮ ਕਰ ਰਿਹਾ ਹੈ। ਪਰ ਜਦੋਂ ਸਾਨੂੰ ਪਤਾ ਲੱਗਾ ਕਿ ਸਿਹਤ ਕੇਂਦਰ ਵਿੱਚ ਦਵਾਈ ਤਾਂ ਹੈ, ਪਰ ਦਵਾਈ ਨੂੰ ਖਾਣ ਲਈ ਜਿਸ ਦੀ ਜ਼ਰੂਰਤ ਪੈਂਦੀ ਹੈ, ਮਤਲਬ ਕਿ ਇੱਥੇ ਪੀਣ ਵਾਲਾ ਪਾਣੀ ਹੀ ਨਹੀਂ ਮਿਲ ਰਿਹਾ। ਇਸ ਸਿਹਤ ਕੇਂਦਰ ਨੂੰ 15 ਤੋਂ 20 ਪਿੰਡ ਲੱਗਦੇ ਹਨ। ਜਦੋਂ ਅਸੀਂ ਸੀਨੀਅਰ ਮੈਡੀਕਲ ਅਫਸਰ ਡਾਕਟਰ ਮਨਦੀਪ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ, ਬੋਰ 20 ਕੁ ਸਾਲ ਪੁਰਾਣਾ ਹੈ ਤੇ ਬੋਰ ਪਾਣੀ ਛੱਡ ਚੁੱਕਾ ਹੈ ਤੇ ਹੁਣ ਪੂਰਾ ਸਟਾਫ ਵੀ ਆਪਣੇ ਪੀਣ ਲਈ ਪਾਣੀ ਘਰ ਤੋਂ ਹੀ ਲੈ ਕੇ ਆ ਰਿਹਾ ਹੈ। ਡਾਕਟਰ ਸਾਹਿਬ ਨੇ ਕਿਹਾ, ਅਸੀਂ ਸਟਾਫ ਤੋਂ ਵੀ ਪੈਸੇ ਇਕੱਠੇ ਕਰਕੇ ਇਸ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਖਰਚਾ ਬਹੁਤ ਵੱਡਾ ਹੈ ਤੇ ਤਨਖਾਹਾਂ ਸੀਮਤ ਹਨ। ਪਿੰਡ ਦੀ ਪੰਚਾਇਤ ਨਾਲ ਵੀ ਗੱਲਬਾਤ ਕੀਤੀ ਗਈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਗਰਮੀਆਂ ਦੇ ਦਿਨਾਂ ਵਿੱਚ ਇੰਨੀ ਵੱਡੀ ਸਮੱਸਿਆ ਹੋਵੇ, ਕਿਸੇ ਨੇ ਵੀ ਹੁੰਗਾਰਾ ਨਹੀਂ ਭਰਿਆ। ਪਰ ਹਾਈ ਅਥਾਰਟੀ ਦੇ ਧਿਆਨ ਵਿੱਚ ਇਹ ਮਾਮਲਾ ਡਾਕਟਰ ਸਾਹਿਬ ਵੱਲੋਂ ਲਿਆਂਦਾ ਗਿਆ ਹੈ, ਜਿਨ੍ਹਾਂ ਨੇ ਕਿਹਾ ਕਿ ਜਲਦ ਹੀ ਇਸ ਦਾ ਹੱਲ ਕੀਤਾ ਜਾਵੇਗਾ। ਪਰ ਜਦੋਂ ਤੱਕ ਸਰਕਾਰੀ ਕਾਗਜ਼ੀ ਕਾਰਵਾਈ ਪੂਰੀ ਹੋਵੇਗੀ, ਸਮਾਂ ਬਹੁਤ ਲੱਗ ਜਾਵੇਗਾ। ਪਰ ਅੱਤ ਦੀ ਗਰਮੀ ਵਿੱਚ ਇੱਥੇ ਮਰੀਜ਼ ਆਉਂਦੇ ਨੇ, ਉਹ ਬਿਮਾਰ ਹੁੰਦੇ ਨੇ। ਅਚਾਨਕ ਕਿਸੇ ਮਰੀਜ਼ ਦੀ ਤਬੀਅਤ ਵਿਗੜ ਜਾਵੇ, ਹਾਲਤ ਗੰਭੀਰ ਹੋ ਜਾਵੇ, ਉਹ ਵੀ ਪਾਣੀ ਨਾ ਮਿਲਣ ਕਰਕੇ, ਤਾਂ ਉਸ ਦੀ ਜ਼ਿੰਮੇਵਾਰ ਇੱਥੋਂ ਦਾ ਸਟਾਫ ਨਹੀਂ ਹੋ ਸਕਦਾ। ਇਸ ਦੀ ਜ਼ਿੰਮੇਵਾਰੀ ਸਟਾਫ ਦੇ ਉੱਪਰ ਨਹੀਂ ਥੋਪੀ ਜਾ ਸਕਦੀ, ਕਿਉਂ ਸਟਾਫ ਵੱਲੋਂ ਤਾਂ ਇਹ ਵੀ ਕੋਸ਼ਿਸ਼ ਕੀਤੀ ਗਈ ਕਿ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਇੱਥੇ ਹੱਲ ਕੀਤਾ ਜਾਵੇ, ਪਰ ਹਰ ਇੱਕ ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ। ਪਰ ਸਟਾਫ ਵੀ ਹੁਣ ਕੀ ਕਰ ਸਕਦਾ ਹੈ? ਕੱਲ੍ਹ ਨੂੰ ਜੇਕਰ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਸਾਡੇ ਵਰਗੇ ਵੀ ਤੇ ਹੋਰ ਲੋਕ ਵੀ ਇੱਥੇ ਡਾਕਟਰਾਂ ਨੂੰ ਦੋਸ਼ੀ ਠਹਿਰਾ ਦਿੰਦੇ ਹਨ, ਜਦੋਂ ਕਿ ਹਸਪਤਾਲ ਦੇ ਸੀਨੀਅਰ ਡਾਕਟਰਾਂ ਵੱਲੋਂ ਪਿੰਡ ਦੀ ਪੰਚਾਇਤ ਨੂੰ ਵੀ ਕਿਹਾ ਗਿਆ ਤੇ ਮੋਹਤਬਾਰਾਂ ਨੂੰ ਵੀ ਕਿਹਾ ਗਿਆ, ਪਰ ਨਾ ਹੀ ਕਿਸੇ ਨੇ ਪੰਚਾਇਤ ਨੇ ਇਹਨਾਂ ਦੀ ਬਾਂਹ ਫੜੀ ਤੇ ਨਾ ਹੀ ਕਿਸੇ ਨੇ ਇਸ ਵੱਲ ਧਿਆਨ ਦਿੱਤਾ, ਕਿਉਂਕਿ ਸਰਕਾਰਾਂ ਤੇ ਖਾਮੋਸ਼ ਹਨ, ਉਹਨਾਂ ਨੂੰ ਤੇ ਆਪੋ ਆਪਣੀਆਂ ਵੋਟਾਂ ਦੀ ਪਈ ਹੋਈ ਹੈ। ਹੁਣ ਤਾਂ NRI ਹੀ ਇਸ ਦਾ ਹੱਲ ਕਰ ਸਕਦੇ ਨੇ। ਤੇ ਇੱਥੋਂ ਤੱਕ ਜੋ ਸਫਾਈ ਕਰਮਚਾਰੀ ਨੇ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਅਸੀਂ ਤਾਂ ਇੱਥੋਂ ਦੀ ਜੋ ਸਫਾਈ ਹੈ, ਕਿਉਂਕਿ ਮਾਹੌਲ ਨੂੰ ਸਾਫ਼ ਸੁਥਰਾ ਰੱਖਣਾ ਹੈ, ਹਸਪਤਾਲ ਨੂੰ ਸਾਫ਼ ਸੁਥਰਾ ਰੱਖਣਾ ਹੈ, ਉਹ ਵੀ ਬਾਹਰੋਂ ਪਾਣੀ ਮੰਗਾਉਂਦੇ ਨੇ। ਫਿਲਹਾਲ ਇੱਥੇ ਆਰਜ਼ੀ ਤੌਰ ਤੇ ਪ੍ਰਬੰਧ ਜ਼ਰੂਰ ਕੀਤਾ ਹੋਇਆ ਹੈ, ਜੋ ਕਿ ਪੂਰਾ ਨਹੀਂ ਹੈ।
Nawanshahr Doaba YouTube channel NRI ਭਰਾਵਾਂ ਨੂੰ ਵੀ ਬੇਨਤੀ ਕਰਦਾ ਹੈ ਕਿ ਭਰਾਵੋ, ਇਸ ਪਾਸੇ ਵੱਲ ਧਿਆਨ ਦੇਵੋ। ਜਦ ਤੱਕ ਸਰਕਾਰਾਂ ਦੀ ਕਾਗਜ਼ੀ ਕਾਰਵਾਈ ਪੂਰੀ ਹੋਣੀ ਹੈ, ਤਦ ਤੱਕ ਤੇ ਕੋਈ ਘਟਨਾ ਵੀ ਵਾਪਰ ਸਕਦੀ ਹੈ, ਉਹ ਵੀ ਪਾਣੀ ਨਾ ਮਿਲਣ ਦੇ ਕਰਕੇ। ਪੰਚਾਇਤਾਂ ਖਾਮੋਸ਼ ਨੇ, ਸਿਰਫ ਵੋਟਾਂ ਲੈਣ ਲਈ ਜ਼ਰੂਰ ਵਾਅਦੇ ਕਰਦੀਆਂ ਨੇ, ਪਰ ਔੜ ਦੇ ਵਿੱਚ ਜਿਸ ਨੂੰ 10, 15, 20 ਪਿੰਡ ਲੱਗਦੇ ਨੇ, ਇੱਥੇ ਪਾਣੀ ਨਹੀਂ ਮਿਲ ਰਿਹਾ। ਇੱਥੋਂ ਦੀ ਪੰਚਾਇਤ ਚੁੱਪ ਵੱਟੀ ਹੋਈ ਹੈ, ਉਹ ਤੇ ਸਿਰਫ ਦੌਰੇ ਕਰਨ ਤੇ ਹੀ ਲੱਗੀ ਹੋਈ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਔਰ ਆਹ ਤੁਸੀਂ ਜਿਹੜਾ ਦੇਖ ਸਕਦੇ ਆ ਬੋਰ ਹੈਗਾ, ਪੁਰਾਣੇ ਜ਼ਮਾਨੇ ਦਾ ਹੈਗਾ, ਪਤਾ ਨਹੀਂ ਸਦੀਆਂ ਪੁਰਾਣਾ ਇਹ ਲੱਗਾ ਹੋਇਆ ਔਰ ਡੂੰਘਾ ਬੋਰ ਨਹੀਂ ਹੈਗਾ। ਇਹ ਜਿਹੜਾ ਹੈਗੀ ਆ, ਇਹ ਪਾਣੀ ਛੱਡ ਗਿਆ ਹੈਗਾ, ਜਿਸ ਕਰਕੇ ਜਿਹੜਾ ਹੈਗਾ ਇਸ ਹਸਪੀਟਲ ਨੂੰ ਜਿਹੜਾ ਆ ਉਹ ਪਾਣੀ ਹੀ ਨਹੀਂ ਆਉਣ ਜਾਣ ਵਾਲੇ ਨੂੰ, ਇੱਥੋਂ ਤੱਕ ਕਿ ਸਟਾਫ ਨੂੰ ਵੀ ਬੜੀ ਤੰਗੀ ਆਉਂਦੀ ਆ, ਉਹ ਵੀ ਆਪਣੀਆਂ ਬੋਤਲਾਂ ਦੇ ਵਿੱਚ ਪਾਣੀ ਜਿਹੜਾ ਆ ਭਰ ਕੇ ਲੈ ਕੇ ਆਉਂਦੇ ਆ। ਨਾਮ ਕੀ ਹੈ ਜੀ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਨੰਗਲ ਜੱਟਾਂ।
ਨੰਗਲ ਜੱਟਾਂ ਤੋਂ। ਇੱਥੇ ਤੁਸੀਂ ਮੈਡੀਸਨ ਲੈਣ ਆਏ ਆ?
ਹਾਂਜੀ।
ਅਕਸਰ ਆਉਂਦੇ ਰਹਿੰਦੇ ਆ?
ਹਾਂਜੀ।
ਅੱਛਾ, ਇੱਥੇ ਕੀ ਸਮੱਸਿਆ ਤੁਹਾਨੂੰ ਲੱਗੀ ਆ?
ਪਾਣੀ ਨਹੀਂ ਮਿਲਦਾ ਜੀ ਪੀਣ ਨੂੰ।
ਪਾਣੀ ਮਤਲਬ ਜੇ ਬਾਥਰੂਮ ਵੀ ਜਾਣਾ ਹੋਵੇ, ਉੱਥੇ ਪਾਣੀ ਨਹੀਂ ਹੈ?
ਹੈ ਨਹੀਂ ਪਾਣੀ।
ਤੁਹਾਡਾ ਨਾਮ ਕੀ ਹੈ ਜੀ?
ਮਨਦੀਪ ਕੌਰ।
ਅੱਛਾ, ਮਨਦੀਪ ਕੌਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਗਰਚਾ ਤੋਂ।
ਅੱਛਾ, ਗਰਚਾ ਤੋਂ ਆਏ ਆ। ਇੱਥੇ ਜਦੋਂ ਤੁਸੀਂ ਹੁਣ ਆਏ ਆ, ਜੇ ਕਿਸੇ ਨੇ ਬਾਥਰੂਮ ਜਾਣਾ ਹੋਵੇ ਜਾਂ ਕਿਤੇ ਜਾਣਾ ਹੋਵੇ, ਇੱਥੇ ਪਾਣੀ ਹੈਗਾ?
ਨਹੀਂ।
ਪਾਣੀ ਦੀ ਦਿੱਕਤ ਆ ਰਹੀ ਹੈ?
ਹਾਂਜੀ, ਪਾਣੀ ਕਹਿੰਦੇ।
ਤੁਹਾਡਾ?
ਗੀਤਾ।
ਗੀਤਾ।
ਹਾਂਜੀ।
ਪਿੰਡ ਗਰਚਾ?
ਗਰਚਾ।
ਅੱਛਾ ਗੀਤਾ ਜੀ, ਮੈਨੂੰ ਇਹ ਦੱਸਿਓ, ਜਦੋਂ ਤੁਸੀਂ ਆਏ ਹਸਪੀਟਲ ਆਉਂਦੇ ਰਹਿੰਦੇ ਹੈਗੇ ਆ, ਇੱਥੇ ਹੁਣ ਪਾਣੀ ਦੀ ਕੀ ਦਿੱਕਤ ਆ ਗਈ?
ਹਾਂਜੀ, ਹਾਂਜੀ, ਹਾਂਜੀ। ਬਹੁਤ ਜ਼ਿਆਦਾ ਦਿੱਕਤ ਹੈ।
ਨੇ ਹੁਣ ਘਰ ਤੋਂ ਲੈ ਕੇ ਆਉਂਦੇ ਆ?
ਹਾਂਜੀ।
ਪਾਣੀ ਘਰੋਂ ਲੈ ਕੇ ਆਉਂਦੇ ਆ?
ਹਾਂਜੀ, ਘਰੋਂ ਲੈ ਕੇ ਆਈਦਾ ਪੀਣ ਨੂੰ ਵੀ, ਵੈਸੇ ਬਾਥਰੂਮ ਵਗੈਰਾ, ਸਫਾਈ ਵਗੈਰਾ ਤਾਂ ਬਹੁਤ।
ਅੱਛਾ, ਉਹ ਮੋਟਰ ਖਰਾਬ ਹੋ ਗਈ ਤੇ ਇਸ ਕਰਕੇ?
ਹਾਂਜੀ, ਬਹੁਤ ਜ਼ਿਆਦਾ। ਹੁਣ ਪੇਸ਼ੈਂਟ ਵੀ ਆਉਂਦੇ ਆ ਨੇ ਦਵਾਈ ਲੈਣ, ਉਹ ਵੀ ਪਾਣੀ ਪੀਂਦੇ ਆ, ਉਹ ਵੀ ਇੱਦਾਂ ਹੀ ਮੁੜ ਕੇ।
ਜੇ ਕੋਈ ਕਹੇ ਭਾਈ ਤੁਸੀਂ ਇੱਥੇ ਸਫਾਈ ਨਹੀਂ ਰੱਖੀ, ਤੇ ਫਿਰ ਜਦ ਤੁਹਾਡੇ ਕੋਲ ਪਾਣੀ ਨਹੀਂ ਹੋਏਗਾ ਤਾਂ ਸਫਾਈ ਕਾਹਦੇ ਨਾਲ ਕਰੋਗੇ?
ਹਾਂਜੀ। ਹਾਂਜੀ, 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 ਪਾਣੀ ਹੈ ਨਹੀਂ ਉਹ ਪੀਣ ਨੂੰ।
ਫਿਰ ਵੀ ਤੁਸੀਂ ਸਫਾਈ ਕਰ ਰਹੇ ਹੋ?
ਹਾਂਜੀ, ਹਾਂਜੀ, ਫਿਰ ਵੀ।
ਇਹ ਐਜ਼ ਇੱਥੇ ਕੀ ਲੱਗੇ ਹੋਏ ਆ ਤੁਸੀਂ, ਕੀ ਕਰਦੇ?
ਮੈਂ ਕਲਾਸ 4 ਆ।
ਕਲਾਸ 4 ਆ।
ਹਾਂਜੀ।
ਪਰ ਤੁਹਾਨੂੰ ਝਿੜਕਾਂ ਪੈਂਦੀਆਂ ਹੋਣੀਆਂ, ਸਫਾਈ ਨਹੀਂ ਕੀਤੀ ਜਦ ਪਾਣੀ ਹੈ ਨਹੀਂ।
ਹਾਂਜੀ, ਹਾਂਜੀ, ਪਾਣੀ ਹੈ ਨਹੀਂ ਤਾਂ ਹੁਣ ਕੀ ਕਰੀਏ?
ਹਾਂ, ਤੁਸੀਂ ਸਫਾਈ ਕਰ ਰਹੇ ਹੋ ਇੱਥੇ?
ਫਿਰ ਹਾਂ, ਡਿਊਟੀ ਤਾਂ ਕਰਨੀ ਆ ਜੀ।
ਪਾਣੀ ਵੀ ਇੱਕ ਪਾਣੀ ਕਿੱਥੋਂ ਲੈ ਕੇ ਆਣੇ ਸਫਾਈ ਲਈ?
ਫਿਰ ਜਿੱਦਾਂ ਬਾਹਰੋਂ ਭਰ ਕੇ ਲਈਦਾ ਆ ਹਨਾ, ਤਾਂ ਉਹਨਾਂ ਬਾਲਟੀਆਂ ਦੋ ਕੁ ਭਰ ਲਈਦੀਆਂ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਪਹਿਲਾਂ ਤਾਂ ਇਹ ਦੱਸੋ, ਇਹ ਔੜ ਦਾ ਮਤਲਬ ਕਿ ਮਿੰਨੀ PHC ਕੀ ਹੈਗਾ? ਇਹ ਕਲੀਨਿਕ ਆ ਜਾਂ ਕੀ ਹੈਗਾ, ਇਹਦੇ ਬਾਰੇ?
ਇਹ ਸਰ ਔੜ primary health centre and Aam Aadmi clinic ਔੜ ਹੈਗਾ ਜੀ।
ਠੀਕ ਹੈ ਜੀ।
ਮੈਂ ਇੱਥੇ ਡਾਕਟਰ ਮਨਦੀਪ ਮੈਡੀਕਲ ਅਫਸਰ ਵਜੋਂ ਕੰਮ ਕਰ ਰਿਹਾ ਜੀ।
ਅੱਛਾ, ਇੱਕ ਸਾਨੂੰ ਖਬਰ ਮਿਲੀ ਆ, ਮੈਂ ਖੁਦ ਵੀ ਆਇਆ ਔਰ ਦੇਖਿਆ ਵੀ ਹੈਗਾ ਇੱਥੇ ਕਿ ਇੱਥੇ ਤਾਂ ਪਾਣੀ ਦੀ ਸਮੱਸਿਆ ਜਿਹੜੀ ਆ, ਹੁਣ ਕਿਸੇ ਨੂੰ ਮਤਲਬ ਬਾਥਰੂਮ ਆ ਜਾਂਦਾ, ਕਿਸੇ ਨੂੰ ਟੋਇਲਟ ਆ ਜਾਂਦੀ ਆ, ਕਿਸੇ ਨੂੰ ਪਾਣੀ ਦੀ ਜ਼ਰੂਰਤ ਆ, ਉਹ ਤੇ ਇੱਥੇ ਸਹੂਲਤ ਹੀ ਨਹੀਂ ਹੈਗੀ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਸਰ। ਇਹਦੇ ਬਾਰੇ ਸਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਬੋਰ ਕਾਫੀ ਪੁਰਾਣਾ ਹੋਇਆ ਹੋਇਆ ਜੀ, ਤਕਰੀਬਨ 20 ਸਾਲ ਤੋਂ ਵੀ ਉੱਪਰ ਹੋ ਗਿਆ ਜੀ, ਪੁਰਾਣਾ ਬੋਰ ਹੈਗਾ ਜੀ, ਉਹ ਪਾਣੀ ਛੱਡ ਚੁੱਕਾ ਹੈ ਜੀ।
ਅੱਛਾ।
ਉਹਦੇ ਅਸੀਂ ਦਿਖਾ ਕੇ ਉਹਨਾਂ ਦੇ ਬੋਰਾਂ ਵਾਲਿਆਂ ਨੂੰ ਦਿਖਾ ਚੁੱਕੇ ਹਾਂ।
ਉਹ ਕੀ ਕਹਿੰਦੇ ਆ?
ਉਹਨੇ ਕਹਿਤਾ ਕਿ ਇਹਨੂੰ ਹੁਣ ਮੋਟਰ ਨੂੰ ਚਲਾਉਣਾ ਸੰਭਵ ਨਹੀਂ ਹੈ, ਕਿਉਂਕਿ ਜਿੰਨੇ ਮੈਕਸੀਮਮ ਬੋਰ ਹੈਗਾ ਆ, ਡਿਲੀਵਰੀ ਵੀ ਉਨੀ ਪਈ ਹੈ ਅਤੇ ਇਹਨੂੰ ਚਲਾਉਣਾ ਬੋਰ ਨੂੰ ਸੰਭਵ ਨਹੀਂ ਹੈ, ਬੋਰ ਨਵੇਂ ਸਿਰਿਓਂ ਕਰਨਾ ਪਏਗਾ ਜੀ। ਉਹਦੇ ਲਈ ਖਰਚਾ ਕਾਫੀ ਆਏਗਾ ਜੀ, ਜਿਸ ਲਈ ਸਾਡੇ ਕੋਲ ਫੰਡ ਕੋਈ ਉਪਲਬਧ ਨਹੀਂ ਹਨ। ਅਤੇ ਮੁਲਾਜ਼ਮਾਂ ਨੂੰ ਵੀ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਸੀ, ਲੇਕਿਨ ਕੁਝ ਮੁਲਾਜ਼ਮ ਘੱਟ ਤਨਖਾਹ ਵਾਲੇ ਹੋਣ ਕਰਕੇ ਔਰ ਘਰ ਦੀਆਂ ਘਰ ਦੀਆਂ ਮਜਬੂਰੀਆਂ ਹੋਣ ਕਰਕੇ ਖਰਚਾ ਜ਼ਿਆਦਾ ਹੈ ਅਤੇ ਕਈ ਨਹੀਂ ਜੀ ਇਸ ਨਾਲ ਸਹਿਮਤ।
ਖਰਚਾ ਵੱਡਾ ਹੈ, ਕਿੰਨੇ ਕੁ ਦਾ ਖਰਚਾ ਤਕਰੀਬਨ? ਉਹ ਨਹੀਂ ਦੱਸਿਆ।
ਦੇਖੋ ਜੀ, ਉਹ ਤਾਂ ਬੋਰ ਵਾਲੇ ਦੱਸਦੇ ਨੇ ਕਿ ਤਕਰੀਬਨ ਜਿਹੜਾ ਆਪਾਂ ਛੋਟੀ ਬੋਰ ਕਰਾਵਾਂਗੇ 40 ਤੋਂ 50 ਹਜ਼ਾਰ ਰੁਪਏ ਦਾ ਖਰਚਾ ਹੈਗਾ।
ਨਹੀਂ, ਹੋਸਪਿਟਲ ਦੀ ਕਪੈਸਿਟੀ ਦੇ ਮੁਤਾਬਕ ਬੋਰ ਵੱਡਾ ਹੀ ਚਾਹੀਦਾ ਫਿਰ ਇਹ ਤਾਂ।
ਨਹੀਂ ਨਹੀਂ, ਬੋਰ ਤਾਂ ਸਿੰਪਲ, ਸਾਨੂੰ ਤਾਂ ਪਾਣੀ ਦਾ ਸੋਰਸ ਚਾਹੀਦਾ ਜੀ।
ਹਾਂ, ਹੁਣ ਪਾਣੀ ਦਾ ਸੋਰਸ ਜਿਹੜਾ ਉਹ ਖਤਮ ਹੋ ਚੁੱਕਾ।
ਹਾਂਜੀ, ਅਸੀਂ ਬੇਨਤੀ ਕਈ ਔੜ ਦੇ ਮੋਹਤਬਾਰਾਂ ਨੂੰ ਕੀਤੀ ਹੈਗੀ ਹੈ ਜੀ, ਔੜ ਪਿੰਡ ਔੜ ਦੇ ਮੋਹਤਬਾਰਾਂ ਨੂੰ ਔਰ ਪੰਚਾਇਤ ਤੱਕ ਵੀ ਇਹ ਗੱਲ ਪਹੁੰਚਾਈ ਹੈਗੀ ਹੈ ਜੀ ਕਿ ਦੇਖੋ ਇਹ ਜੇ ਕੋਈ NRI ਸੱਜਣ ਜਾਂ ਪਿੰਡ ਦੀ ਪੰਚਾਇਤ ਕੋਈ, ਲੇਕਿਨ ਕਿਸੇ ਨੇ ਵੀ ਹਜੇ ਤੱਕ ਹੁੰਗਾਰਾ ਨਹੀਂ ਭਰਿਆ। ਮੈਂ ਬੜਾ ਹੈਰਾਨ ਹਾਂ, ਇੰਨਾ ਵੱਡਾ ਪਿੰਡ ਹੋਣ ਦੇ ਬਾਵਜੂਦ।
ਅਸੀਂ ਵੀ ਤੁਹਾਡੇ ਕੋਲ ਇਸ ਲਈ ਆਏ ਹਾਂ ਕਿਉਂਕਿ ਸਾਨੂੰ ਪੇਸ਼ੈਂਟ ਨੇ, ਕਈ ਮਰੀਜ਼ਾਂ ਨੇ ਕਿਹਾ ਕਿ ਉੱਥੇ ਪਾਣੀ ਦੀ ਸਹੂਲਤ ਨਹੀਂ ਹੈ,
ਜੀ। ਜੀ ਸਰ, ਜੀ ਸਰ, ਇਹ ਸਾਰੇ ਮਾਮਲਾ ਹਾਇਰ ਅਥਾਰਟੀ ਦੇ ਧਿਆਨ ਵਿੱਚ, ਸਾਡੇ SMO ਸਾਹਿਬ ਦੇ ਧਿਆਨ ਵਿੱਚ ਅਸੀਂ ਲਿਆ ਦਿੱਤਾ ਹੈਗਾ ਜੀ ਲਿਖਤੀ ਉਹਨਾਂ ਨੂੰ। ਉਹਨਾਂ ਨੇ ਵੀ ਇਹ ਜਲਦ ਹੱਲ ਕਰਨ ਦਾ ਸਾਨੂੰ ਭਰੋਸਾ ਦਿੱਤਾ ਹੈ ਜੀ।
ਕਿਉਂ ਗਰਮੀਆਂ ਦੇ ਦਿਨ ਆ ਇਹ ਤੇ।
ਹਾਂਜੀ, ਔਰ ਉਹਨੇ ਸਾਨੂੰ ਆਰਜੀ ਜਿਹੜਾ ਪ੍ਰਬੰਧ ਕਰਨ ਦੇ ਨਿਰਦੇਸ਼ ਦੇ ਦਿੱਤੇ ਹਨ ਜੀ। ਉਹਦੇ ਮੁਤਾਬਕ ਥੋੜ੍ਹਾ ਪਾਣੀ ਅਸੀਂ ਮੰਗਵਾਇਆ ਵੀ ਗਿਆ ਹੈ ਅਤੇ ਹਾਂਜੀ ਹਾਂਜੀ ਸਰ, ਲੇਕਿਨ ਜਲਦ ਤੋਂ ਜਲਦ ਸਰ ਨੇ ਇਹ ਭਰੋਸਾ ਦਿੱਤਾ ਕਿ ਜੀ ਸਰ।
ਉਹ ਤੇ ਆਰਜੀ ਆ ਨਾ। ਸਾਨੂੰ ਇੱਕ ਗੱਲ ਦੱਸੋ ਤੁਸੀਂ ਕਿ ਇੱਥੇ ਤੁਸੀਂ ਤਾਂ ਡੇਲੀ ਡੀਲ ਕਰਦੇ ਹੋ, ਅੰਦਾਜ਼ਾ ਰੋਜ਼ਾਨਾ ਇਸ ਹੋਸਪਿਟਲ ਨੂੰ ਕਿੰਨੇ ਕੁ ਪਿੰਡ ਲੱਗਦੇ ਆ?
ਜੀ ਸਰ। ਸਰ, ਕਾਫੀ ਪਿੰਡ ਲੱਗਦੇ ਨੇ ਜੀ।
ਮਤਲਬ ਜੇ ਆਲੇ ਦੁਆਲੇ ਦੇ ਸਾਰੇ ਪਿੰਡ
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਤਕਰੀਬਨ 15 ਤੋਂ 20 ਪਿੰਡ ਇਸ ਹਸਪਤਾਲ ਨੂੰ ਆਉਂਦੇ ਨੇ ਜੀ ਦਵਾਈ ਲੈਣ।
15 ਤੋਂ 20 ਪਿੰਡ ਲੱਗਦੇ ਹੈਗੇ ਆ। ਔਰ ਡੇਲੀ ਕਿੰਨੇ ਕੁ ਪੇਸ਼ੈਂਟ ਮਿਨੀਮਮ, ਮਤਲਬ ਉਹ ਅੰਦਾਜ਼ਾ?
ਅੰਦਾਜ਼ਨ ਸਰ 60 ਤੋਂ 70 ਮਰੀਜ਼ ਰੋਜ਼ਾਨਾ ਆਉਂਦੇ ਨੇ।
ਰੋਜ਼ਾਨਾ ਆਉਂਦੇ ਆ।
ਹਾਂਜੀ, ਥੋੜ੍ਹੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਲੇਕਿਨ ਇਹ ਜਲਦ ਮਸਲਾ ਹੱਲ ਹੋ ਜਾਏਗਾ ਜੀ।
ਥੋੜ੍ਹਾ ਕਿਉਂਕਿ ਤੁਹਾਨੂੰ ਪਤਾ ਹੀ ਹੈ।
ਮਤਲਬ ਖਰਚਾ ਵੱਡਾ ਹੋਣ ਕਰਕੇ ਥੋੜ੍ਹਾ ਜਿਹਾ।
ਹਾਂਜੀ ਸਰ, ਥੋੜ੍ਹਾ ਕੁਛ।
ਠੀਕ ਹੈ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।